ਅੱਜ ਮੇਰੇ ਕੋਲ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਡੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਲੱਖੇ ਲੜ ਰਹੇ ਉਹ ਆਏ ਮਨੂੰ ਡੇਢ ਮਹੀਨੇ ਤੋਂ ਉਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅੱਜ ਵੀ ਅਬਰਪ ਕਰਕੇ ਇਲੈਕਸ਼ਨ ਖੜਿਆ ਪੂਰਾ ਤੇ ਮਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਫੋਟਾਂ ਲਈ ਜਿਹੜੀਆਂ ਵਿੱਚ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਕੋਲ ਆ ਕੇ ਇਹ ਕਹਿੰਦੇ ਵੀ ਜੇ ਮੈਂ ਜਿੱਤ ਵੀ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਇਹ ਬੋਲਣਾ ਚਾਹੁੰਦਾ ਹਾਂ ਕਿ ਤੁਹਾਡੀ ਸੋਚ ਹੈ। ਮੈਂ ਇਹ ਵੀ ਹਾਰ ਜਿੱਤਦਾ ਰੱਬ ਦੇ ਅੱਗੇ ਆ ਪੜੀ। ਔਰ ਆਪਣੇ ਕੋਲ ਅਦਾ ਜਿੱਤਾ। ਸਭ ਤੋਂ ਪਹਿਲਾਂ ਮੰਗਉਂਦਾ ਜੀ ਬਾਈਕ ਜਿਹੜਾ ਹਰਤਾ ਵੇਹ ਵੀ ਇੱਕ ਸਾਡੀ ਜੈ ਵੀ ਹੋ ਜਾਏ ਤਾਂ ਜੈਤਮਨ ਮਨਮੋਹਨ ਸ਼ਕੁੰਦ ਧਰਮਨ ਸ਼੍ਰੀ ਗੁਰੂ ਦਾ ਸਮਰਪਤ। ਅਨੰਦ ਜੀ ਦਾ ਦੋਸਤ ਕੋਸ਼ਲਪੁਰ ਦਾ ਪਲਾਸਰ ਨੂੰ ਇਸ ਤਰ੍ਹਾਂ ਜੀ ਨੂੰ ਕਰਨਾ ਕਰੀ ਸ਼ਨਾ। ਇਹਨਾਂ ਬਖਸ਼ੂ ਜਿਕਰਾਂ ਮਾਂ ਚਿੰਤਪੁਣੀ ਦਾ ਬੋਲ ਸਰਬ ਤੇਰਾ ਜੀ ਜੈ ਕੋਈ ਅੱਜ ਤੇਰੇ ਰਾਤਾਂ ਕੇ ਵਾਲੇ ਬੰਦੇ ਆ ਤੇ ਸਮ ਨਹੀਂ ਪਤਾ ਕਿ ਗਲਤ ਕੀਆ ਸਹੀ ਕੀਆ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਿਆ ਸਾਰਾ ਕੁਝ ਹੋ ਗਿਆ ਸੀਗਾ ਕਾਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕੰਡੀਸ਼ਨਿੰਗ ਪਾਣੀ ਮਿਲ ਨਾ ਸਕਿਆ ਔਰ ਜਦੋਂ ਸੀਐਮ ਬਣਨੇ ਸੀ ਪਾਣੀ ਵਸਤੇ ਪਰ ਯਾਰ ਮੈਂ ਮਿਲ ਕੇ ਆਣਾ ਪਾਇਆ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਅੱਜ ਇਲੈਕਸ਼ਨ ਨਿਬੜ ਕੇ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੀ ਜਗ੍ਹਾ ਪਹਿਲਾਂ ਆਪਾਂ ਇਨਸਾਨ ਹਾਂ ਇਲੈਕਸ਼ਨ ਦੇ ਬਾਅਦ ਨਹੀਂ ਬੰਨਾ ਕਿਉਂਕਿ ਜਿਹੇ ਕੇ ਦਾ ਦੁੱਖ ਕਰਦ ਲਈ ਬਣਾਇਆ ਉਹਦਾ ਫਾਇਦਾ ਕਿ ਕਿਉਂਕਿ ਹੁਣ ਮੈਂ ਅੱਜ ਅੰਮ੍ਰਿਤਸਰ ਨੂੰ ਮੈਂ ਇਲੈਕਸ਼ਨ ਨੂੰ ਜਾਂਦਾ ਦਿਨ ਸਾਰਾ ਕੰਮ ਕਰਨ ਕਰਤਾ ਨੂੰ ਮੈਂ ਪੜਿਆ ਬੇਕਾਰ ਦੇ ਬੰਦੇ ਹਣਾਣਾ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਪੁਣਹੇ ਦਰਸ਼ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਜਦਾ ਸੀਗਾ ਬੰਦਾ ਨਹੀਂ ਬੰਦਾ ਹੀ ਕੋਈ ਆਪ ਪ੍ਰਚਾਰ ਕਰਨਾ ਆਪ ਚੱਜਦਾ ਦੱਸਦਾ ਕਿ ਅੱਜ ਉਹ ਬੰਦਾ ਪੁਣਹੇ ਮੈਂ ਨਹੀਂ ਲੜਨਾ ਯਾਰ ਬੜੀ ਉਸਾ ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਦੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਵੀ ਮੈਂ ਤਾਂ ਵੀ ਲੱਗ ਗਿਆ ਮੈਂ ਖੱਗ ਗਿਆ ਹੁਣ ਹੁਣ ਨਹੀਂ ਕਿਹ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ کاروبار ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ کاروبار ਉਹ ਖੋਲਣਾ ਉਹਦੇ ਵਿੱਚ ਮੈਂ ਸਾਹਮਣੇ ਆਉਂਗਾ ਜਾਂ ਆਪਣੇ ਫੈਮਿਲੀ ਵਾਲਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ ਗਾਣਾ ਆ ਰਿਹਾ ਉਹ ਪੁਰਾਣਾ ਛੇਤੀ ਰੋਣ ਚੰਦ ਨੂੰ ਉਹਨੇ ਇਹਦਾ ਪਾਸੇ ਦਾ ਦਿਮਾਗ ਤੇ ਨਿਕਲ ਜਾਵੇ ਬਸ ਫਿਰ ਇਸ ਇੱਛਾ ਛੱਡ ਜਿਵੇਂ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ ਜੇ ਤੁਹਾਡਾ ਮੁਕਮਲ ਤੇ ਗਾਣਾ ਸੁਣਨਾ ਹੈ ਹਾਂ ਤੇ ਸ ਮੈਂ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓਪੀ ਜੀਆਂ ਵਾਂਗੂ ਚਿੱਟਾ ਅੱਜ ਕੱਲ ਬਿਨ ਦਾ ਆਡਰ ਤੇ ਵਾਂਝੇ ਬਚਾਉਣਾ ਮੁਸ਼ਕਲ ਹੋ ਗਿਆ ਨਸੀਹਤ ਯਾਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ਡਿਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾਂ ਉਹ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਸੋਡੇ ਖਾਰੇ ਤੋਂ ਕੀ ਨਾ ਪੇ ਕਰਨ ਉਮੀਦਾਂ ਜੰਗ ਬਲੜ ਕੋ ਮਾਰੇ ਤੋਂ ਆ ਕੁਰਸੀ ਦੀ ਭੁਖਨੇ ਕੀਤਾ ਆ ਕੁਰਸੀ ਦੀ ਭੁਖਨੇ ਕੀਤਾ ਲੀਡਰ ਲਾਣਾ ਦੋਸ਼ੀਏ ਦੀ ਦਰ ਦੇਖਾਂ ਉਂਦਰ ਹੁੰਦੀ ਤੱਕੇ ਹੀ ਸ਼ਈਏ ਹੀਰ ਸੇ ਫਨੀ ਜਾਂਦੀ ਮਿੱਤਰਾ ਹੀਰ ਸੇ ਫਨੀ ਜਾਂਦੀ ਮਿੱਤਰਾ ਅਖਤ ਖਜ਼ਾਰੇ ਤੂੰ ਹੀ ਮਾਂ ਪੇ ਕਰਨ ਗੁਮੀਦਾ ਜੰਗ ਬਲੜ ਕੋ ਮਾਰੇ ਤੂੰ ਵੇਖ ਭਗਤ ਸਿੰਘ ਆ ਕੀ ਸੋਚ ਚੈਨੀ ਸਾਹਿਬ ਜੀ ਬੱਚ ਨਹੀਂ ਸਕਦਾ ਇਹਦੇ ਕੰਮ ਕਰਦੇ ਜੀ ਸਾਡੇ ਇਹਨਾਂ ਦੇ ਨਿਬੰਧ ਦੇ ਅੱਗੇ ਜੜ ਜਿਆਦੇ ਤੇ ਕਿਉਂਕਿ ਸੱਚਤ ਰ ਵੀ ਜ਼ਿਆਦਾ ਸੀ ਮੈਨੂੰ ਕਵਾਜ ਉਹਦੀ ਚੈਨੀ ਸਾਹਿਬ ਜੀ ਤੋਂ ਲੈ ਜਿਲ੍ਹੇ ਦੇ ਬੋਟਾਂ ਨੂੰ ਜੇ ਯਾਰ ਮੈਂ ਕਹ ਜੇ ਆਪੂੰ ਮੇਰੇ ਨਾਮ ਤੇ ਇੱਕ ਵੋਟ ਮੈਨੂੰ ਪਾ ਦੋ ਜਿੱਤਾਂ ਦੇ ਕਰਦੀਆਂ ਪੰਜ ਚਾਰ ਉੱਧਰ ਪਾ ਦੋ ਕੋਈ ਯਾਰ ਜਿੱਤਣਾ ਹੈ ਇਹ ਸੋ ਵਧੀਆ ਬਣਦੀ ਹੈ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਹੈ ਨੀਡ ਅਸੀਂ ਟਟਕੜ 5-6 ਲੱਖ ਤੋ ਹਾਰਾਂਗੇ ਆ ਭੀੜ ਤੇ ਚੰਨੀ ਸਾਹਿਬ ਨੂੰ ਪਾਦੇ ਨਾ ਪਾਦੇ ਉਹ ਚੇ ਲੱਗਦਾ ਚੰਨੀ ਸਾਹਿਬ ਦੀ ਇਹਦੀ ਸ਼ਟਰ ਵਾਲਾ ਬਹੁਤ ਇੰਟੈਲੀਜੈਂਟ ਬੰਦਾ ਬੱਚਾ ਲਿੱਟਦੇ ਚੰਨੀ ਸਾਹਿਬ ਠੀਕੇ ਬਾਸ਼ੇ ਲੱਗਦਾ ਅੱਟੀ ਨੂੰ ਅਰ ਸੀਤੋ ਨੂੰ ਘਰ ਆ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਆਹ ਉਹ ਸੰਭਦਾ ਉਹ ਨਹੀਂ ਸਕਦਾ ਪੱਕਾ ਹੈ ਇਹ ਨਹੀਂ ਆ ਉਹ ਡਾਬਾ ਬਤਨੀ ਕਰਨੀਆ ਸਿਰਫ ਫੇਲ ਫੇਰੀ ਮੈਂ ਬੋਲ ਦਿਵਾਣੀ ਹੈ ਬੋਲ ਕੇ ਦਿਨੀ ਇਹ ਕਹਾਂਗੇ ਸਾਡੇ ਪੰਜਾਬ ਦੇ ਸੀ ਇਹ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਉਸਤਾ ਬਹਿਣ ਤੇ ਨਾ ਬੜਾ ਆਪਾਂ ਖਤਰੀ ਨਹੀਂ ਹਟਦਾ ਇੰਜੀਨੀਅਰ ਉਹ ਚਲੀ ਮਨਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਇਹ ਪਹਿਲ ਲਾ ਲਿਆ ਨਾ ਨਾ ਖੜਾ ਬਗਵਾਨ ਜੀ ਮੈਂ ਉਹ ਜਾਂਦੇ ਅੱਜ ਮੈਂ ਕਹਿੰਦਾ 14 ਤਾਰ ਸਮਾਜ ਸਾਰ ਚੱਕ ਲੋ ਬੜਾ ਕਹਿੰਦਾ ਮਤਲਬ ਹੋਇਆ ਕੀ ਮੈਂ ਕਿਹਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤੇ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜਿਹਨਾਂ ਨੂੰ ਕਾਹਦਾ ਦੇ ਦਿੱਤਾ ਮੈਂ ਕਿ ਜਿੱਤਨ ਦੇ ਹਾਲਾਂ ਦੇ ਉਹਨਾਂ ਦੀ ਕਿਰਮਤ ਮੈਂ ਉਹ ਕਿਤੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਕੋਲ ਸਟੈਂਡ ਲੈ ਲੋ ਦੀ ਜੁੱਤਾਂ ਦੀਆਂ ਸਟੈਂਡ ਲੈ ਕੇ ਸਾਈਕਲ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣ ਦੇ ਦਤਾ ਤੁਸੀਂ ਆਪਣਾ ਦੇਖੋ ਆਪਣਾ ਦੇਖੋ ਕਿੰਨਾ ਮੈਨੇ ਉਹ ਕਹਿੰਦੇ ਤੇਨ ਮੇਰਾ ਮਾਫੇ ਬੋਟਾਣੀ ਇੱਕ ਬੰਦਾ ਬੜਾ ਭਲਾ ਮਾਸਾ ਰ ਬੜਾ ਬੰਦਾ ਸੀਆਈਐਫ ਸਰ ਉਹ ਤੋਂ ਅਗਲੇ ਤੋਂ ਬਨੇ ਉਹ ਕਹਿੰਦਾ 10000 ਰੁਪਏ ਤੇ ਗੱਡੀ ਮੇਨ ਲੋ ਤਿੰਨ ਮਹੀਨਾ ਬੱਸ ਮੈਨੂੰ ਉਸ ਨਾਲ ਬਗਲਾ ਕਸਲ ਪੈਸੇ ਵੀ ਦੇ ਦਿਓ ਫਰਕ ਨਹੀਂ ਮੈਂ ਤੇ ਨਰੂ ਦਾ ਪ੍ਰੋਡਕਟਰ ਹੀ ਰਹੂੰਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਹੈ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰਿਆਂ ਨਾਲ ਲੜਾਈ ਕਰਦਾ ਜਦੋਂ ਆਪਾਂ ਇੱਕ ਕਰਤਾਰ ਹੋ ਜਾਈਏ ਜਦ ਆਪਣੇ ਧੋਖੇ ਕਿੰਨੇ ਕਰਦਾ ਤੇ ਕਿੰਨਾਂ ਕਰਦਾ ਖਾਣੇ ਕਰਦਾ ਬੰਦਾ ਲੰਕਟ ਆਂਦੇ ਜੇ ਮੈਨੂੰ ਪਤਾ ਨਹੀਂ ਮੈਂ ਤਾਂ ਯਾਰ ਅੱਜ ਤੱਕ ਵਾਰ ਖਤਮ ਕਿਦੇ ਵਾਸਤੇ ਕਰ ਰਹੇ ਸੀ ਜਿਨ੍ਹਾਂ ਵਾਸਤੇ ਜੀਕ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਫੂਜ ਕਰ ਰਹੇ ਸੀ ਨਹੀਂ ਕਰ ਵਾਲੀ ਨਾ ਡੋਟ ਪਾਈ ਕਰ ਵਾਲੀ ਨਾ ਪਾਈ ਗਾਜੀ ਕਰੀਆ ਨਾ ਫੋਟੋ ਵੀ ਕਰਾਈਆ ਪੁੱਤ ਨੇ ਆਪਣੇ ਘਰੜਾ ਨੇ ਪਾਈਏ ਕਰ ਮੈਂ ਪਾਈ ਤੇ ਨਹੀਂ ਪਾਈਏ ਇਹ ਸਹੀ ਗੱਲ ਵੀ ਨਹੀਂ ਜਾ ਕੇ ਦੇਖਿਆ ਜੀ ਪਰ ਤਾਰੇ ਗੱਲ ਕਹਿੰਦੇ ਆ ਮੰਪਸਰ ਜੋ ਖੜੀ ਕੀਤੀ ਜੀ ਬਾਰਨਸੀ ਦਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸਿੱਧਾ ਮੋਦੀ ਦਾ ਕੀ ਹੋਇਆ ਮੁਕਾਬਲਾ ਸਿੱਧਾ ਕਿਉਂਕਿ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਵਿਦਵਾਨਾਂ ਵਾਸਤੇ ਗੈਰਮਦਰਾ ਵਾਸਤੇ ਕਿਸਾਨਾਂ ਵਾਸਤੇ ਨੌਜਵਾਨਾਂ ਵਾਸਤੇ ਮੈਂ ਬਾਰਨਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਗਾਇਆ ਮੈਂ ਨਾ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਉਪਯੋਗ ਦੇ ਪੱਧਰੇ ਲਾਦੀ ਕਰ ਦਿੱਤੀ ਕਿ ਚੰਹ ਦੇ ਮੂਰੇ ਕੋਈ ਨਾ ਬੰਦਾ ਨਹੀਂ ਪੜਕਦਾ ਮੰਗਲਵਾਰ ਆ ਪੈੜ ਪਰ ਨਾ ਆ ਗਿਆ ਤੇ ਛਾੜ ਦੇ ਤੈਨੂੰ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਕਲਾਮਤ ਅਸੀਂ ਫੈਲ ਲਾ ਕੇ ਮ ਬਾਰ ਖੜੀਆਂ ਸੋ ਇਹਦਾ ਸਿਸਟਮ ਕੁਸਵਰਕ ਕੋਈ ਨਹੀਂ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਗਾ ਤਾਂ ਹੀ ਪ੍ਰੋਪੋਜ਼ਲ ਮਲੇ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਾ ਲਾ ਦਿੱਤੇ ਨਾ ਯਾਰ ਮੈਂ ਤਾਂ ਯਾਰ ਮੋੜ ਗਈ ਅੱਜ ਇਹਦਾ ਬੜਾ ਨਹੀਂ ਦਿਸਣਾ ਸੀਗਾ ਉਹ ਛੋਟੜਾ ਇਸ ਲਈ ਪਰ ਜ਼ਿੰਦਗੀ ਦਾ ਇੱਡਾ ਬੜਾ ਸਨਾਂ ਦੀ ਮਾਤਰੀ ਇੱਕ ਜ਼ਿੰਦਗੀ ਤੋਂ ਸਮਝ ਹੀ ਨਹੀਂ ਆਉਂਦੀ ਹੁਣ ਨਹੀਂ ਆਉਂਦੀ ਆਪਾਂ ਦੇ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣਨ ਦਾ ਇਕ ਸਾਡੀ ਸੋਚ ਲੈ ਕੇ ਚੱਲਦੇ ਸਗੇ ਮੈਂ ਤੁਹਾਨੂੰ ਦੱਸਾਂ ਤੁਹਾਨੂੰ ਚਾਹੀਦਾ ਸੀ 12 ਸੀਟਾਂ ਮੋਦੀ ਨੇ ਮੁੱਖ ਰਾਜਾ ਚੀ ਗੋਕਤੀ ਉਹਨੇ ਬਰੁਤੀ ਕਿਹਾ ਰਹੇ ਜਿਵੇਂ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ਣ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੀ ਮਾਂ ਦਾ ਤੇ ਸਾਡੀ ਅੱਖਾਂ ਨੇ ਸਾਡੇ ਵਾਲਮੀਕ ਸਮਾਜburo ਵਿਦਾਸ ਸਮਾਜ ਮਾਸ਼ਾਕ ਮਾਜ ਸਾਰੇ ਕਬੀਰ ਸਮਾਜ ਸਾਰੇ ਸਮਾਜ ਦੇ ਅੱਛੇ ਲੋਕ ਇਸੇ ਲਈ ਸਮਰਥਨ ਕਰਦੇ ਕੰਮ ਹੈ ਕਿ ਜਿੱਦਾਂ ਜੂ ਕਾਗਜ਼ਿਕ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰਕੇ ਸਟਾਰਟ ਕੀਤਾ ਸਾਰਾ ਤਿਆਰੀ ਟੌਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਖੋਲ ਹੋ ਜਾਣੀ ਹੈ ਉਹ ਕਿ ਸਾਰਾ ਏ ਨਹੀਂ ਬੰਦ ਹੋ ਗਈ ਮੈਂ ਉਹਨਾਂ ਤੇ ਕਹਾਂਗਾ ਕਿ ਸਾਰੇ ਲੋਕੀ ਬਾਅਦ 200 ਬੰਦਾ ਫਾਇਲ ਲੈ ਕੇ ਬਾਅਦ ਬਰਸ ਦਾ ਤੇ ਮੈਂ ਵੀ ਖੜਾ ਸੀਗਾ ਦਫਰ ਸਰੋਪਾ ਪਰਮਾਤਮਾ ਦਾ ਬਚਨ ਰਾਈ ਤੇ ਹੋਰ ਤੁਹਾਨੂੰ A2 ਸ਼ਟਰ ਵਾਲਾ ਜਿੰਦਾਬਾਦ A2 ਸ਼ਟਰ ਵਾਲਾ ਜਿੰਦਾਬਾਦ ਹੋਰ ਚਲਦੀ ਚਲਦੀ ਜਿੰਦਾਬਾਦ ਅੱਜ ਸ੍ਰੀਮਾਨ ਆਵਾ ਚਲਦੀ ਚਲਦੀ ਅਸੀਂ ਬੇਦਵਾ ਕਰਾਂਗੇ ਲੱਗਦੇ ਨੇ ਰਘੁਲ ਸਾਹਿਬ ਜੀ ਨੂੰ ਕਹਾਂਗੇ ਉਹਨਿਆ ਕੰਮ ਕੀਤੇ ਉਹਨੂੰ ਬਖਸ਼ ਕਰਾਂਗੇ ਫਾਜੋਟ ਦੀ ਬੇਨਤੀ ਕਰਾਂਗੇ ਉਹ ਬਖਸ਼ ਕਰਾਂਗੇ ਸੋਨੇ ਘੜੀ ਨੂੰ ਦਵਾ ਦੇ ਰਿਹਾ ਸੀ ਸਾਡੇ ਸਿੰਘ ਸਾਹਿਬ ਇਹ ਦਵਾ ਦੇ ਰਿਹਾ ਤੇ ਜਿਨ੍ਹਾਂ ਨੇ गल काकड़ी गान चङी साहिब खुल केमस